ਆਹਮੋ ਸਾਹਮਣੇ ਜੀ ਗੱਡੀਆਂ। ਹਾਂਜੀ ਭਾਜੀ, ਕੀ ਗੱਲ ਹੋਈ ਜੀ ਇੱਥੇ?
ਅੱਜ ਬਹੁਤ ਹੀ ਦਰਦਨਾਕ ਘਟਨਾ ਇੱਕ ਹੋਈ ਆ। ਨਗਰ ਤੋਂ ਜਦੋਂ ਆਪਾਂ ਜਾਈਦਾ ਨਵਾਂ ਸ਼ਹਿਰ ਸਾਈਡ, ਰਸਤੇ ਵਿੱਚ ਦੋ ਗੱਡੀਆਂ, ਇੱਕ ਆਲਟੋ ਗੱਡੀ ਆ।
ਉਹ ਆ ਲੱਗੀ ਬ੍ਰੇਕ ਜੀ, ਫਸ ਗਈ, ਉਹ ਸਲਾਂਸਰ ਵਿੰਗਾ ਹੋ ਗਿਆ ਚੱਕ ਕੇ।
ਨਹੀਂ, ਕੌਣ ਕੌਣ ਆ ਤੇ ਕਿਹਨੂੰ ਮਿਲੀਏ ਜਾ ਕੇ ਜੀ?
ਬਹੁਤ ਮੰਦਭਾਗੀ ਖਬਰ ਹੈ ਜੀ। ਡੋਲੀ ਵਾਲੀ ਕਾਰ ਸੀ ਦੇਖੋ ਜੀ, ਇਹਦੇ ਵਿੱਚ ਆਹਮੋ ਸਾਹਮਣੇ ਗੱਡੀ ਵੱਜੀ ਆ, ਜੋ ਕਿ ਨਵਾਂ ਸ਼ਹਿਰ ਹਾਈਵੇ ਰੋਡ ਆ, ਰਸੂਲਪੁਰ ਦੇ ਗੇਟ ਦੇ ਕੋਲ ਆ। ਦੇਖੋ ਜੀ, AUDI ਵਾਲੀ ਗੱਡੀ ਸੀਗੀ ਵਿਆਹ ਵਾਲੀ। ਦਿਖਾਇਓ ਭਾਜੀ ਮਾੜਾ ਜਿਹਾ ਕੈਮਰੇ ਨਾਲ। AUDI ਵਾਲੀ ਕਾਰ ਸੀਗੀ ਜਿਹਦੇ ਵਿੱਚ ਆਹਮੋ ਸਾਹਮਣੇ ਗੱਡੀ ਵੱਜੀ ਹੈ ਜੀ। ਇੱਕ ਹੋਰ ਜੀ ਹੁਣੇ ਲਾਈਵ ਇੱਥੇ ਐਕਸੀਡੈਂਟ ਹੋਇਆ ਜੀ, ਵਿੱਚ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜੇ ਆ। ਉਹਨਾਂ ਦਾ ਵੀ ਬਹੁਤ ਬਚਾਅ ਆ, ਪਰ ਉਹਨਾਂ ਦੇ ਵਿੱਚ ਆਇਆ ਵੀ ਇਹਨਾਂ ਨੂੰ ਹਸਪੀਟਲ ਲੈ ਗਏ ਆ। ਹੁਣ ਥੋੜਾ ਜਿਹਾ ਬਚਾਅ ਆ ਵੀ ਵਿੱਚ ਕੋਈ ਜਾਨੀ ਮਾਨੀ ਨਾਲ ਨੁਕਸਾਨ ਨਹੀਂ ਹੋਇਆ।
ਤੇ ਇੱਕ ਹੋਰ
ਇੱਕ ਹੋਰ ਲਾਈਵ ਐਕਸੀਡੈਂਟ ਹੋ ਗਿਆ ਜੀ ਇੱਥੇ।
ਇਹ ਕਾਹਤੋਂ ਵੱਜੇ?
ਆਪਸ 'ਚ ਹੀ ਵੱਜੇ ਜੀ ਇੱਥੇ ਦੋ, ਲਾਈਵ ਐਕਸੀਡੈਂਟ ਹੋਇਆ ਜੀ ਲਾਈਵ ਜੀ। ਬਹੁਤ ਹੀ ਮੰਦਭਾਗੀ ਖਬਰ ਹੈ ਜੀ। ਇੱਥੇ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੀ ਵੱਜੇ ਆ ਜੀ। ਇੱਥੇ ਵਿਆਹ ਵਾਲੀ ਡੋਲੀ ਵਾਲੀ ਕਾਰ ਸੀਗੀ, ਉਹਦੇ ਵਿੱਚ ਵੀ ਆਹਮੋ ਸਾਹਮਣੇ ਆ ਗੱਡੀਆਂ ਦੇ ਵਿੱਚ ਗੱਡੀਆਂ ਵੱਜੀਆਂ ਜੀ। ਬਹੁਤ ਮੰਦਭਾਗੀ ਖਬਰ ਹੈ ਜੀ। ਆਹਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਫਿਰ ਵੀ ਬਚਾਅ ਆਇਆ। ਥੋੜਾ ਜਿਹਾ ਪੁੱਛਣ ਚ ਆ ਰਿਹਾ ਆ ਵੀ ਬਚਾਅ ਆ, ਬਚਾਅ ਆ ਜੀ ਬਹੁਤ।
ਗੱਡੀ ਸੀਗੀ ਵਿਆਹ ਵਾਲੀ ਡੋਲੀ ਕਾਰ ਜੀ, AUDI ਗੱਡੀ ਸੀਗੀ ਜੀ। ਇਹਦੇ ਵਿੱਚ ਆਹਮੋ ਸਾਹਮਣੇ ਗੱਡੀਆਂ ਵੱਜੀਆਂ ਜੀ ਤੇ ਉਹਨਾਂ ਨੂੰ ਹਸਪੀਟਲ ਲੈ ਗਿਆ, ਥੋੜ੍ਹਾ ਜਿਹਾ ਬਚਾਅ ਆ ਹੁਣ। ਉੱਦਾਂ ਆਹਮੋ ਸਾਹਮਣੇ ਗੱਡੀਆਂ ਵੱਜੀਆਂ, ਥੋੜ੍ਹਾ ਬਚਾਅ ਆ ਜੀ। ਇਹ ਰਸੂਲਪੁਰ ਦੇ ਗੇਟ ਦੇ ਕੋਲ ਐਕਸੀਡੈਂਟ ਹੋਇਆ ਜੀ। ਰਸੂਲਪੁਰ ਦੇ ਗੇਟ ਦੇ ਕੋਲ ਇੱਕ ਆਹਮੋ ਸਾਹਮਣੇ ਗੱਡੀਆਂ ਵੱਜੀਆਂ। ਗੱਡੀਆਂ ਦੇ ਅੰਦਰੋਂ ਏਅਰ ਬੈਗ ਵੀ ਖੁੱਲ੍ਹ ਗਏ ਆ। ਉੱਦਾਂ ਦੱਸਣ ਚ ਆ ਰਿਹਾ ਜੀ ਬਚਾਅ ਆ ਸਾਰਿਆਂ ਦਾ, ਡੋਲੀ ਵਾਲੀ ਕਾਰ ਸੀਗੀ। ਹਾਂਜੀ। ਦੇਖੋ ਜੀ, ਡੋਲੀ ਵਾਲੀ ਕਾਰ ਸੀਗੀ ਜੀ, ਉਹਦੇ ਵਿੱਚ ਗੱਡੀ ਵੱਜੀ ਆ ਜੀ ਨਗਰ ਰੋਡ ਤੇ। ਆਹਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਬਹੁਤ ਹੀ ਯਾਨੀ ਲਾਈਵ ਐਕਸੀਡੈਂਟ ਹੋਇਆ ਜੀ ਮੋਟਰਸਾਈਕਲ ਵਿੱਚ, ਮੋਟਰਸਾਈਕਲ ਵੀ ਵੱਜੇ ਆ ਜੀ। ਤੇ ਇੱਕ ਬਹੁਤ ਹੀ ਮੰਦਭਾਗੀ ਖਬਰ ਹੈ ਜੀ, ਜਿਹਦੇ ਵਿੱਚ ਡੋਲੀ ਵਾਲੀ ਕਾਰ ਦੇ ਵਿੱਚ, AUDI ਦੇ ਵਿੱਚ ਗੱਡੀ ਵੱਜੀ ਹੈ ਜੀ। ਵਿਆਹ ਵਾਲੀ ਕਾਰ ਦੇ ਵਿੱਚ ਗੱਡੀ ਵੱਜੀ ਹੈ ਜੀ, ਆਹਮੋ ਸਾਹਮਣੇ ਗੱਡੀ ਵੱਜੀ ਆ। ਦੇਖਣ ਜਾ ਰਿਹਾ ਵੀ ਥੋੜ੍ਹਾ ਜਿਹਾ ਬਚਾਅ ਹੈ ਇਹਨਾਂ ਦਾ। ਆਹਮੋ ਸਾਹਮਣੇ ਗੱਡੀ ਵੱਜੀ ਹੈ ਜੀ AUDI ਦੇ ਵਿੱਚ। ਆ AUDI ਹੈ ਜੀ, HR number ਹੈ ਜੀ, HR number ਹੈ ਜੀ। ਵਿਆਹ ਵਾਲੀ ਕਾਰ ਸੀਗੀ ਜੀ, ਆਹਮੋ ਸਾਹਮਣੇ ਵੱਜੀ ਆ ਜੀ। ਥੋੜ੍ਹਾ ਜਿਹਾ ਕਹਿੰਦੇ ਜੀ ਬਚਾਅ ਜੀ, ਪਰ ਗੱਡੀ ਦੇ ਏਅਰ ਬੈਗ ਖੁੱਲ੍ਹ ਗਏ ਆ। ਜਿਹੜੀ ਗੱਡੀ AUDI ਸੀ ਇਹਦੇ ਜੀ ਏਅਰ ਬੈਗ ਖੁੱਲ੍ਹ ਗਏ ਜੀ, ਦੂਸਰੀ ਗੱਡੀ ਸੀਗੀ ਉਹਦੇ ਵੀ ਖੁੱਲ੍ਹ ਗਏ ਜੀ, ਥੋੜ੍ਹਾ ਬਚਾਅ ਆ ਦੇਖਣ ਜਾ ਰਿਹਾ। ਇੱਕ ਲਾਈਵ ਐਕਸੀਡੈਂਟ ਇੱਕ ਹੋਰ ਹੋਇਆ ਜੀ ਮੋਟਰਸਾਈਕਲ ਦਾ ਵਿੱਚ, ਬਚਾਅ ਆ ਜੀ ਬਹੁਤ ਹੀ।